ਗੱਲ ਕਰਦਾ ਪਿਆ ਸਾਂ, ਛੇ ਦਰਿਆ ਸਾਡੇ ਅੱਜ, ਪੰਜ ਦਰਿਆ ਤਾਂ ਸਾਡੇ ਹੈ ਹੀ ਨੇ, ਛੇਵਾਂ ਦਰਿਆ ਨਸ਼ਿਆਂ ਦਾ, ਸੱਤਵਾਂ ਦਰਿਆ ਇੱਕ ਨਵਾਂ ਹੋਰ ਖੁੱਲ ਗਿਆ। ਮਾਫ ਕਰਨਾ, ਲਾਈਵ ਚੱਲ ਰਿਹਾ ਇਹ ਬਿਊਟੀ ਪਾਰਲਰ ਦਾ। ਸਾਡੀਆਂ ਭੈਣਾਂ ਜਾਂਦੀਆਂ ਨੇ ਬਿਊਟੀ ਪਾਰਲਰ ਤੇ। ਦਾਸ ਕਿਸੇ ਰਿਸ਼ਤੇਦਾਰੀ ਦੇ ਵਿੱਚ ਵਿਆਹ ਦੇ ਉੱਤੇ ਗਿਆ, ਵਿਆਹ ਦੇ ਉੱਤੇ ਗਿਆ ਤੇ ਉਹਨਾਂ ਨੇ ਭੈਣ ਨੂੰ ਤਿਆਰ ਕਰਨ ਵਾਸਤੇ ਤੀਹ ਹਜ਼ਾਰ ਰੁਪਈਆ ਦਿੱਤਾ। ਭੈਣ ਗਈ ਬਿਊਟੀ ਪਾਰਲਰ ਦੇ ਵਿੱਚ, ਤਿਆਰ ਹੋ ਕੇ ਆਈ, ਤੀਹ ਹਜ਼ਾਰ ਰੁਪਈਆ ਦੇ ਕੇ ਆਈ, ਮੁੱਖ ਤੇ ਚਪੇੜਾਂ ਮਰਵਾ ਕੇ ਆਈ। ਤੇ ਅਗਲੇ ਦਿਨ ਉਹਨਾਂ ਨੇ ਘਰ ਦੇ ਵਿੱਚ ਸੁਖਮਨੀ ਸਾਹਿਬ ਕਰਵਾਉਣਾ ਸੀ। ਘਰ ਦੇ ਵਿੱਚ ਸੁਖਮਨੀ ਸਾਹਿਬ ਹੋਇਆ ਤੇ ਲਿਆ ਕੇ ਰੁਮਾਲਾ ਰੱਖਿਆ ਤੇ ਵਿੱਚ ਅਰਦਾਸ ਦੇ ਪੰਜਾਹ ਰੁਪਏ ਰੱਖੇ। ਤੇ ਮੈਂ ਉਹਨਾਂ ਪਰਿਵਾਰ ਨੂੰ ਆਖਿਆ, ਮੈਂ ਕਿਹਾ ਜਦੋਂ ਭੈਣ ਬਿਊਟੀ ਪਾਰਲਰ ਦੇ ਵਿੱਚ ਗਈ ਸੀ, ਮੂੰਹ ਤੇ ਚਪੇੜਾਂ ਮਰਵਾ ਕੇ ਆਈ, ਮੂੰਹ ਕਾਲਾ ਕਰਵਾ ਕੇ ਆਈ, ਉੱਥੇ ਤੁਸੀਂ ਤੀਹ ਹਜ਼ਾਰ ਰੁਪਈਆ ਦਿੱਤਾ ਹੈ ਤੇ ਗ੍ਰੰਥੀ ਨੂੰ ਵੱਡਾ ਨੋਟ ਚੁੱਭਦਾ? ਗ੍ਰੰਥੀ ਅਰਦਾਸ ਕਰਦਾ ਪਿਆ ਤੇ ਉਹਨੂੰ ਤੁਸੀਂ ਪੰਜਾਹ ਰੁਪਏ ਦਿੰਦੇ ਪਏ ਜੇ। ਕਿਉਂ ਉਸ ਨੂੰ ਵੱਡਾ ਨੋਟ ਲੜਦਾ? ਕਿਉਂ ਉਸ ਨੂੰ ਵੱਡਾ ਨੋਟ ਚੰਗਾ ਨਹੀਂ ਲੱਗਦਾਗਾ? ਸਾਡੇ ਹਾਲਾਤ ਇਹ ਬਣ ਗਏ ਨੇ। ਫਿਰ ਅਗਲਾ ਦਿਨ ਹੋਇਆ, ਵਿਆਹ ਵਾਲਾ ਦਿਨ ਸੀ। ਫਿਰ ਵਿਆਹ ਵਾਲਾ ਦਿਨ ਹੋਇਆ ਤੇ ਉਸ ਨੇ ਭੈਣ ਨੇ ਪੈਸੇ ਮੰਗੇ ਕਿ ਪਿਤਾ ਜੀ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਮੈਨੂੰ ਦੇ ਦਿਓ। ਜਦੋਂ ਉਹਨੇ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਮੰਗਿਆ ਤੇ ਮੈਂ ਲਾਗੇ ਖਲੋਤਾ ਪੁੱਛਿਆ, ਮੈਂ ਕਿਹਾ ਭਾਜੀ ਇੰਨੇ ਪੈਸੇ, ਇੰਨੇ ਪੈਸੇ ਕੀ ਕਰਨੇ ਨੇ? ਤੋ ਕਹਿਣ ਲੱਗਾ, ਕਹਿੰਦਾ ਭਰਾਵਾ ਆਪੇ ਆਪਦੀ ਭੈਣ ਨੂੰ ਪੁੱਛ ਲਾ। ਤੇ ਮੈਂ ਭੈਣ ਨੂੰ ਪੁੱਛਿਆ, ਮੈਂ ਕਿਹਾ ਭੈਣ ਇੰਨੇ ਪੈਸੇ, ਇੱਕ ਲੱਖ ਚਾਲੀ ਹਜ਼ਾਰ ਰੁਪਈਆ, ਇੰਨੇ ਪੈਸੇ ਕੀ ਕਰਨੇ ਨੇ? ਤੋ ਕਹਿਣ ਲੱਗੀ ਕਿ ਵੀਰ ਜੀ, ਭਾਈ ਸਾਹਿਬ ਜੀ, ਅੱਜ ਆਪਣੀ ਧੀ ਦਾ ਵਿਆਹ ਹੈ, ਧੀ ਨੇ ਲਹਿੰਗਾ ਵੀ ਨਵਾਂ ਪਾਉਣਾ, ਇਸ ਨੂੰ ਤਿਆਰ ਵੀ ਕਰਨਾ, ਤੇ ਬਿਊਟੀ ਪਾਰਲਰ ਵਾਲਿਆਂ ਨੇ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਮੰਗਿਆ, ਅੱਜ ਧੀ ਦਾ ਵਿਆਹ, ਧੀ ਨੂੰ ਤਿਆਰ ਕਰਨਾ। ਅੱਜ ਅਸੀਂ ਬਿਊਟੀ ਪਾਰਲਰ ਦੇ ਵਿੱਚ ਇੰਨੇ ਇੰਨੇ ਪੈਸੇ ਦੇ ਕੇ ਆਪਣਾ ਮੂੰਹ ਵੀ ਕਾਲਾ ਕਰਾਉਂਦੇ ਹਾਂ, ਆਪਣੇ ਕੇਸ ਵੀ ਕਤਲ ਕਰਾਉਂਦੇ ਹਾਂ। ਤੇ ਸਾਹਿਬ ਜੀ ਕਹਿੰਦੇ ਸੀ ਕੇਸ ਹੁੰਦੇ ਨੇ ਜਾਨ ਤੋਂ ਪਿਆਰੇ, ਥੋੜਾ ਬੈਠ ਕੇ ਆਪਣਾ ਇਤਿਹਾਸ ਪੜ੍ਹ ਲੈ। ਵਿਦਵਾਨ ਸੋਹਣਾ ਲਿਖਦਾ ਪਿਆ, ਕਹਿੰਦਾ ਕੇਸ ਹੁੰਦੇ ਨੇ ਜਾਨ ਤੋਂ ਪਿਆਰੇ, ਥੋੜਾ ਬੈਠ ਕੇ ਆਪਣਾ ਇਤਿਹਾਸ ਪੜ੍ਹ ਲੈ। ਕੇਸ ਕੱਟਦੇ ਸੀ ਪਿਓ ਦੇ ਮਰਨ ਪਿੱਛੋਂ, ਮੇਰੀ ਕਹੀ ਤੂੰ ਹਰ ਗੱਲ ਜਰ ਲੈ। ਗੁਰਪ੍ਰੀਤ ਸਿੰਘਾ ਕੇਸ ਰੱਖ ਕੇ ਸਿਰ ਤੇ ਦਸਤਾਰ ਧਰ ਲੈ।
ਇੱਥੇ ਮੈਨੂੰ ਗੱਲ ਇੱਕ ਘਟਨਾ ਯਾਦ ਆ ਰਹੀ ਹੈ, ਸੰਨ ਦੋ ਹਜ਼ਾਰ ਸਤਾਰਾਂ ਦੀ ਗੱਲ ਹੈ। ਇੱਕ ਨਗਰ ਦੇ ਵਿੱਚ ਇੱਕ ਨੂੰਹ ਰਾਣੀ ਜਿਹੜੀ ਆ, ਭੈਣ ਜਿਹੜੀ ਬਿਊਟੀ ਪਾਰਲਰ ਦਾ ਕੰਮ ਸਿੱਖ ਕੇ ਆਈ, ਨਵਾਂ ਨਵਾਂ ਕੰਮ ਸਿੱਖ ਕੇ ਆਈ, ਘਰ ਦੇ ਵਿੱਚ ਆਈ, ਆਪਣੇ ਸਹੁਰੇ ਨੂੰ ਕਹਿਣ ਲੱਗੀ, ਪਿਤਾ ਜੀ ਅੱਜ ਮੈਂ ਬਿਊਟੀ ਪਾਰਲਰ ਦਾ ਕੋਰਸ ਕਰਕੇ ਆਈ ਹਾਂ ਤੇ ਮੈਂ ਹੁਣ ਪਿੰਡ ਦੇ ਵਿੱਚ ਜਿੰਨੀਆਂ ਵੀ ਬੀਬੀਆਂ ਹੋਣਗੀਆਂ, ਭੈਣਾਂ ਹੋਣਗੀਆਂ, ਮੈਂ ਉਹਨਾਂ ਨੂੰ ਸੋਹਣੇ ਕਰ ਦਿਆਂਗੀ, ਹੋਰ ਸੋਹਣਾ ਬਣਾ ਦਾਂਗੀ। ਤੇ ਉਹ ਸਹੁਰਾ ਜਿਹੜਾ ਬੜਾ ਖੁਸ਼ ਹੋਇਆ, ਗੁਰੂ ਘਰ ਦੇ ਵਿੱਚ ਜਾਂਦਾ, ਗ੍ਰੰਥੀ ਸਾਹਿਬ ਨੂੰ ਦਿੰਦਾ ਪੰਜਾਹ ਰੁਪਏ ਤੇ ਕਹਿਣ ਲੱਗਾ ਕਿ ਲੌਸਮੈਂਟ ਕਰ ਦੋ ਕਿ ਮੇਰੀ ਬੱਚੀ ਜਿਹੜੀ ਆ, ਮੇਰੀ ਨੂੰਹ ਰਾਣੀ ਜਿਹੜਾ ਬਿਊਟੀ ਪਾਰਲਰ ਦਾ ਕੋਰਸ ਕਰਕੇ ਆਈ ਆ, ਕਿਸੇ ਵੀ ਭੈਣ ਨੇ ਕਿਤੇ ਤਿਆਰ ਹੋਣਾ ਹੋਵੇ ਉਹ ਬਾਹਰ ਨਾ ਜਾਵੇ, ਸ਼ਹਿਰ ਨਾ ਜਾਵੇ, ਪਿੰਡ ਦੇ ਵਿੱਚ ਹੀ ਮੇਰੀ ਧੀ ਜਿਹੜੀ ਆ ਉਹਨੂੰ ਤਿਆਰ ਕਰ ਦੇਵੇਗੀ, ਉਹਨੂੰ ਹੋਰ ਸੋਹਣਾ ਕਰ ਦੇਵੇਗੀ। ਗ੍ਰੰਥੀ ਸਿੰਘ ਨੇ ਚੁੱਕਿਆ ਮੈਕ, ਉੱਚੀ ਉੱਚੀ ਹਉਕਾ ਦੇਣ ਲੱਗ ਪਿਆ, ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਲਾਨਾ ਸਿੰਘ ਦੀ ਨੂੰਹ ਜਿਹੜੀ ਆ ਬਿਊਟੀ ਪਾਰਲਰ ਦਾ ਕੋਰਸ ਕਰਕੇ ਵੱਧ ਤੋਂ ਵੱਧ ਜਾ ਕੇ ਲਾਹਾ ਲਓ। ਜਦੋਂ ਉਹਨੇ ਏਦਾਂ ਅਨਾਉਂਸਮੈਂਟ ਕੀਤੀ, ਅਨਾਉਂਸਮੈਂਟ ਸਾਡੇ ਕੰਨਾਂ ਦੇ ਵਿੱਚ ਪਈ, ਅਸੀਂ ਜਾ ਕੇ ਉੱਥੇ ਗੁਰਦੁਆਰੇ ਵਿੱਚ ਪਹੁੰਚੇ। ਅਸੀਂ ਆਖਿਆ ਭਾਈ ਸਾਹਿਬ ਆ ਜਿਹੜੀ ਅਨਾਉਂਸਮੈਂਟ ਕੀਤੀ ਆ ਇਹਦਾ ਮਤਲਬ ਪਤਾ ਕੀ ਆ? ਕਹਿੰਦਾ ਨਹੀਂ। ਤੇ ਮੈਂ ਕਿਹਾ ਇਹਦਾ ਮਤਲਬ ਇਹ ਆ ਕਿ ਸਾਡੀਆਂ ਧੀਆਂ ਭੈਣਾਂ ਦੇ ਭਰਵੱਟੇ ਨਹੀਂ ਰਹਿਣੇ, ਉਹਨਾਂ ਦੀਆਂ ਗੁੱਤਾਂ ਨਹੀਂ ਰਹਿਣੀਆਂ, ਉਹਨਾਂ ਦੇ ਕੇਸ ਨਹੀਂ ਰਹਿਣੇ। ਫਿਰ ਉਹਨੇ ਚੁੱਕਿਆ ਮੈਕ ਤੇ ਕਹਿਣ ਲੱਗਾ, ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਨਾਲ ਹੋ ਗਿਆ ਜੇ ਧੋਖਾ। ਫਲਾਨਾ ਸਿੰਘ ਦੀ ਨੂੰਹ ਜਿਹੜਾ ਕੋਰਸ ਕਰਕੇ ਤੁਸੀਂ ਉੱਥੇ ਨਾ ਚੱਲ ਜਾ ਜੇ, ਨਾ ਤਾਂ ਸਾਡੀਆਂ ਭੈਣਾਂ ਦੀਆਂ ਗੁੱਤਾਂ ਰਹਿਣੀਆਂ ਜੇ, ਨਾ ਨਾ ਤੇ ਕੇਸ ਰਹਿਣੇ ਜੇ। ਉਹ ਬਜ਼ੁਰਗ ਬਾਪੂ ਜਿਹੜਾ ਸੀ ਬੜਾ ਗੁੱਸੇ ਦੇ ਵਿੱਚ ਆਇਆ ਤੇ ਆਇਆ ਕਿ ਆ ਕੇ ਗ੍ਰੰਥੀ ਸਾਹਿਬ ਦੇ ਗਲ ਪੈ ਗਿਆ। ਦਾਸ ਹੋਣੀ ਵੀ ਲਾਗੇ ਖਲੋਤੇ ਸਨ। ਗਲ ਪੈ ਗਿਆ ਤੇ ਕਹਿਣ ਲੱਗਾ, ਕਹਿੰਦਾ ਮੈਂ ਤੈਨੂੰ ਪੰਜਾਹ ਰੁਪਈਏ ਦਿੱਤੇ ਨੇ, ਤੂੰ ਅਨਾਉਂਸਮੈਂਟ ਕਿਉਂ ਚੇਂਜ ਕਰ ਦਿੱਤੀ ਆ, ਬਦਲ ਦਿੱਤੀ ਆ? ਤੇ ਜਦੋਂ ਉਹਨੇ ਸਮਝਾਉਣ ਦਾ ਯਤਨ ਕੀਤਾ ਤੇ ਉਹਨੇ ਗ੍ਰੰਥੀ ਸਾਹਿਬ ਦੇ ਮੂੰਹ ਤੇ ਚਪੇੜ ਮਾਰ ਦਿੱਤੀ। ਫਿਰ ਸਾਡੇ ਨਾਲ ਵਿਚਾਰਾਂ ਚੱਲ ਗਈਆਂ ਨੇ। ਜਦੋਂ ਸਾਡੇ ਨਾਲ ਸਿੱਧਾ ਔਖਾ ਹੋਇਆ ਤੇ ਫਿਰ ਉਸ ਸਮਝਾਉਣ ਦਾ ਯਤਨ ਕੀਤਾ ਕਿ ਬਿਊਟੀ ਪਾਰਲਰ ਦਾ ਮਤਲਬ ਕੀ ਹੁੰਦਾ, ਸਾਡੀਆਂ ਧੀਆਂ ਭੈਣਾਂ ਦੀਆਂ ਗੁੱਤਾਂ ਨਹੀਂ ਰਹਿਣੀਆਂ, ਕੇਸ ਨਹੀਂ ਰਹਿਣੇ, ਤੇ ਜੇ ਕੇਸ ਨਾ ਰਹੇ ਤੇ ਗੁਰੂ ਸਾਹਿਬ ਜੀ ਨੂੰ ਜਾ ਕੇ ਆਪਣਾ ਕੀ ਮੁਖ ਵਿਖਾਏਗਾ? ਜੇਹਾ ਬੀਜੈ ਸੋ ਲੁਣੈ, ਕਰਮਾ ਸੰਦਰਾ ਖੇਤ।
ਸਾਡੇ ਕਾਰਨ ਇਹ ਬਣ ਗਏ ਨੇ। ਵਿਆਹ ਦੇ ਵਿੱਚ ਗਿਆ, ਉੱਥੇ ਇੱਕ ਭੈਣ ਮਿਲੀ। ਜਦੋਂ ਭੈਣ ਮਿਲੀ ਤੇ ਉਦੋਂ ਉਸ ਦੇ ਕੇਸ ਠੀਕ ਸਨ। ਅੱਧੇ ਘੰਟੇ ਬਾਅਦ ਉਹੀ ਭੈਣ ਮਿਲੀ, ਮੂੰਹ ਤੇ ਉਹਨੇ ਲਿਪਾ ਪੋਚੀ ਕੀਤੀ ਹੋਈ ਸੀ, ਭਾਵ ਕਿ ਮੂੰਹ ਕਾਲਾ ਕਰਵਾਇਆ ਸੀ, ਜਿਹਨੂੰ ਬਿਊਟੀ ਪਾਰਲਰ ਕਹਿ ਦਿੰਦੇ। ਬਿਊਟੀ ਪਾਰਲਰ ਦੇ ਵਿੱਚ ਗਈ ਸੀ, ਮੂੰਹ ਕਾਲਾ ਕਰਵਾ ਕੇ ਆਈ। ਮੂੰਹ ਕਾਲਾ ਕਰਵਾ ਕੇ ਆਈ ਤੇ ਪਰ ਵੱਟੇ ਜਿਹੜੇ ਉਹਦੇ ਉੱਡੇ ਪਏ ਸਨ। ਤੇ ਮੈਂ ਉਸ ਨੂੰ ਪੁੱਛ ਬੈਠਾ, ਮੈਂ ਕਿਹਾ ਭੈਣਾ ਤੇਰੇ ਤੇ ਵੱਟੇ ਕਿੱਧਰ ਗਏ? ਕਹਿੰਦੀ ਭਾਈ ਸਾਹਿਬ ਜੀ ਮੋਟੇ ਬੜੇ ਸਨ, ਮੈਂ ਬਰੀਕ ਕਰਵਾ ਕੇ ਲਿਆਈ ਹਾਂ। ਮੈਂ ਕਿਹਾ ਫਿਰ ਤੇਰਾ ਤਾਂ ਨੱਕ ਵੀ ਮੋਟਾ ਸੀ, ਇਹਨੂੰ ਵੀ ਗ੍ਰਾਈਂਡਰ ਦੇ ਨਾਲ ਤਿੱਖਾ ਕਰਵਾ ਲਿਆਉਣਾ ਸੀ। ਫਿਰ ਸ਼ਰਮ ਦੀ ਮਾਰੀ। ਅੱਜ ਗੁਰੂ ਸਾਹਿਬ ਦੀ ਐਡੀ ਅਪਾਰ ਕਿਰਪਾ, ਉਸੇ ਭੈਣ ਨੇ ਫਿਰ ਕੇਸ ਰੱਖੇ ਨੇ, ਅੱਜ ਗੁਰੂ ਘਰਾਂ ਦੇ ਵਿੱਚ ਕੀਰਤਨ ਕਰਦੀ ਹੈ। ਤੇ ਜੇ ਅਸੀਂ ਵੀ ਮਨ ਦੇ ਵਿੱਚ ਵਿਚਾਰ ਲਈਏ ਕਿ ਅਸੀਂ ਕੇਸ ਕਿਉਂ ਕਟਾਉਣੇ ਨੇ, ਗੁਰੂ ਸਾਹਿਬ ਜੀ ਨੂੰ ਕੀ ਮੁੱਖ ਵਿਖਾਵਾਂਗੇ, ਇਹਨਾਂ ਕੇਸਾਂ ਦੇ ਬਦਲੇ ਸਾਡੇ ਯੋਧੇ ਸੂਰਮਿਆਂ ਨੇ ਬੰਦ-ਬੰਦ ਕਟਵਾ ਦਿੱਤੇ ਸਨ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਸਰਬੰਸ ਵਾਰ ਦਿੱਤਾ ਤੇ ਦਮਦਮਾ ਸਾਹਿਬ ਦੀ ਧਰਤੀ ਦੇ ਵਿੱਚ ਬੈਠੇ ਸਨ। ਜਦੋਂ ਮਾਤਾ ਸੁੰਦਰੀ ਜੀ ਆ ਕੇ ਪੁੱਛਣ ਲੱਗੀ, ਗੁਰੂ ਪਿਤਾ ਜੀ, ਸੁਆਮੀ ਦੇਵ, ਮੇਰੇ ਬੱਚੇ ਕਿੱਥੇ ਨੇ, ਮੇਰੇ ਲਾਲ ਕਿੱਥੇ ਨੇ, ਮਾਤਾ ਕਿੱਥੇ ਨੇ? ਤੇ ਸਾਹਿਬ ਨੇ ਸਾਡੇ ਵੱਲ ਹੱਥ ਕਰਕੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂੰਹ ਤੋਂ ਕਿਆ ਪਿਆ ਜੀਵਤ ਕਈ ਹਜ਼ਾਰ। ਸਾਨੂੰ ਮਾਣ ਬਖਸ਼ਿਸ਼ ਕੀਤਾ ਸੀ। ਪਰ ਅੱਜ ਅਸੀਂ ਗੁਰੂ ਸਾਹਿਬ ਜੀ ਨੂੰ ਗੁਰੂ ਬਣ, ਸਿੱਖ ਬਣ ਕੇ ਵਿਖਾਉਂਦੇ ਹਾਂ? ਨਹੀਂ। ਅੱਜ ਅਸੀਂ ਮੁਰਦਿਆਂ ਦੀ ਪੂਜਾ ਕਰਦੇ ਪਏ ਹਾਂ। ਕਿੱਥੇ ਯੋਧਿਆਂ ਦੀ ਸੂਰਮਿਆਂ ਸੀ, ਕੌਮ ਸੀ, ਅੱਜ ਮੁਰਦਿਆਂ ਦੀ ਕੌਮ ਬਣ ਗਈ ਹੈ। ਅੱਜ ਅਸੀਂ ਉਹਨਾਂ ਦੇ ਅੱਗੇ ਜਾ ਕੇ ਸੀਸ ਨਿਵਾ ਰਹੇ ਹਾਂ ਜਿਹੜੇ ਸਾਡੇ ਵੱਡੇ ਵਡੇਰਿਆਂ ਤੋਂ ਛਿੱਤਰ ਖਾਂਦੇ ਮਰੇ ਨੇ। ਮਾਫ ਕਰਨਾ, ਲਾਈਵ ਚੱਲਦਾ ਪਿਆ ਤੇ ਸਾਡੇ ਹਾਲਾਤ ਬਣ ਗਏ ਨੇ। ਅੱਜ ਅਸੀਂ ਉਹਨਾਂ ਨੂੰ ਪੂਜਦੇ ਪਏ ਜਿਹੜੇ ਸਾਡੇ ਵੱਡੇ ਵਡੇਰਿਆਂ ਤੋਂ ਛਿੱਤਰ ਖਾਂਦੇ ਮਰੇ ਨੇ। ਸਾਨੂੰ ਆਪਣੇ ਬੱਚਿਆਂ ਨੂੰ ਸਿੱਧੇ ਰਾਹ ਪਾਉਣਾ ਪਵੇਗਾ। ਗੁਰੂ ਜੀ ਨੇ, ਜੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ, ਫਿਰ ਇਹਦੀ ਸਮਝ ਗੱਲ ਵੀ ਸਮਝਣੀ ਪਵੇਗੀ ਸਾਨੂੰ। ਗੁਰੂ ਸਾਹਿਬ ਜੀ ਕੀ ਕਹਿੰਦੇ ਪਏ ਨੇ? ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਨ ਨਾ ਜਾਏ। ਮੇਰਾ ਸਾਹਿਬ ਕਹਿੰਦਾ ਪਿਆ, ਮੇਰਾ ਮੁਰਸ਼ਿਦ ਕਹਿੰਦਾ ਪਿਆ ਕਿ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਨ ਨਾ ਜਾਏ। ਤੇ ਫਿਰ ਨਾਲ ਹੀ ਗੁਰੂ ਸਾਹਿਬ ਜੀ ਨੇ ਮੁਖ ਤੇ ਚਪੇੜ ਮਾਰ ਕੇ ਆਖਿਆ, ਖਾਲਸਾ ਖਾਸ ਕਹਾਵੈ ਸੋਈ, ਜਿਸ ਕਾ ਹਿਰਦੈ ਭਰਮ ਨਾ ਹੋਈ, ਭਰਮ ਭੇਖ ਤੇ ਰਹੇ ਨਿਆਰਾ, ਸੋਈ ਖਾਲਸ ਸਤਿਗੁਰ ਹਮਾਰਾ। ਤੇ ਗੁਰੂ ਸਾਹਿਬ ਕਹਿੰਦੇ ਮੇਰਾ ਖਾਲਸਾ ਉਹੀ ਆ ਜਿਹੜਾ ਪੂਰੀ ਮਰਿਆਦਾ ਦੇ ਵਿੱਚ ਪੰਜ ਕਕਾਰ ਧਾਰਨ ਕੀਤੇ ਹੋਏ ਨੇ ਤੇ ਪੂਰੀ ਰਹਿਤ ਰੱਖਦਾ, ਅੰਮ੍ਰਿਤ ਵੇਲੇ ਉੱਠਦਾ, ਪੰਜ ਬਾਣੀਆਂ ਦਾ ਜਾਪ ਕਰਦਾ, ਉਹੀ ਮੇਰਾ ਸਿੱਖ ਆ। ਬਾਕੀ ਪਖੰਡ ਜਿੰਨੇ ਮਰਜ਼ੀ ਕਰਾ ਲਓ। ਸੋ ਗੁਰੂ ਸਾਹਿਬ ਜੀ ਸਮੱਤ ਬਖਸ਼ ਕਰਨ।
ਮੇਰੀ ਸਿੱਖ ਕੌਮ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੇ। ਜਦੋਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੇਗੀ, ਬਾਣੀ ਨੂੰ ਵਿਚਾਰੇਗੀ, ਤੇ ਮੇਰਾ ਸਾਹਿਬ ਕਹਿੰਦਾ, ਏਕ ਨਾਮ ਜਿਸ ਮਨ ਵਸੈ, ਦੁੱਖ ਦਰਦ ਸਭ ਤਾ ਕਾ ਨਸੈ, ਕਿ ਉਹਨਾਂ ਦੇ ਸਾਰੇ ਦੁੱਖ ਕਲੇਸ਼ ਜਿਹੜੇ ਨਾਸ਼ ਜਾਣਗੇ। ਸੋ ਅਸੀਂ ਯਤਨ ਕਰਨਾ, ਇੱਕ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ ਜੁੜਨਾ, ਇੱਕ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਣਾ, ਆਪ ਵੀ ਬਾਣੀ ਦੇ ਨਾਲ ਜੁੜਨਾ ਤੇ ਆਪਣੇ ਬੱਚਿਆਂ ਨੂੰ ਵੀ ਬਾਣੀ ਦੇ ਨਾਲ ਜੋੜਨਾ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਦੁੱਖ ਲੱਗਾ ਹੋਵੇ, ਦਾਸ ਖਿਮਾ ਦਾ ਜਾਚਕ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ ਤੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਲਾਈ ਹੋਈ ਆ। ਭੌਂਕਦਿਆਂ ਵਿਚਾਰਦਿਆਂ ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।